ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਵੱਲੋਂ ਭਵਾਨੀਗੜ੍ਹ ਪੁਲਿਸ ਥਾਣੇ ਦਾ ਘਿਰਾਓ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਦੋਸ਼ ਹੈ ਕਿ ਬੀਤੇ ਦਿਨੀ ਪਿੰਡ ਆਲੋ ਅਰਕ ਵਿਖੇ ਕਿਸਾਨਾਂ ਦੇ 4 ਟਰਾਂਸਫਾਰਮਰ ਅਤੇ ਪਿੰਡ ਤੂਰੀ ਵਿਖੇ 7 ਮੱਝਾਂ ਚੋਰੀ ਹੋ ਗਈਆਂ ਸਨ, ਜਿਨ੍ਹਾਂ ਦਾ ਪੁਲਿਸ ਦੇ ਹੱਥ ਅਜੇ ਤੱਕ ਕੋਈ ਸੁਰਾਗ ਨਹੀਂ ਲੱਗਿਆ, ਜਿਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਦਹਿਸ਼ਤ ਤਾਂ ਪਾਈ ਹੀ ਜਾ ਰਹੀ ਹੈ, ਨਾਲ ਹੀ ਪਿੰਡ ਦੇ ਲੋਕਾਂ ਵਿੱਚ ਭਾਰੀ ਰੋਸ ਵੀ ਪਾਇਆ ਜਾ ਰਿਹਾ ਹੈ। ਇਲਾਕੇ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਜਲਦ ਤੋਂ ਜਲਦ ਚੋਰਾਂ ਨੂੰ ਨੱਥ ਪਾਵੇ ਅਤੇ ਲੋਕਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਲਵੇ। ਇਸ ਮੌਕੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਪੁਲਿਸ ਜੇਕਰ ਇਹਨਾਂ ਚੋਰਾਂ ਨੂੰ ਜਲਦ ਗ੍ਰਿਫਤਾਰ ਨਹੀਂ ਕਰਦੀ ਤਾਂ ਉਹਨਾਂ ਦਾ ਸੰਘਰਸ਼ ਹੋਰ ਵੀ ਤਿੱਖਾ ਹੋ ਜਾਵੇਗਾ। Azad TV News ਦੇ ਲਈ ਭਵਾਨੀਗੜ੍ਹ ਤੋਂ ਰਵੀ ਆਜ਼ਾਦ ਦੀ ਰਿਪੋਰਟ।
ਇਹ ਮਾਮਲਾ ਪ੍ਰਧਾਨ ਜੀ ਜਿਹੜਾ ਅੱਜ ਘਿਰਾਓ ਕੀਤਾ ਗਿਆ, ਉੱਚੀ ਬੋਲੋ।
ਇਹ ਘਿਰਾਓ ਕੀਤਾ ਗਿਆ ਜੀ, ਜਿਹੜੀ ਪੰਜਾਬ ਦੇ ਅੰਦਰ ਬਹੁਤ ਵੱਡੀ ਘਟਨਾ ਰੋਜ਼ ਵਾਪਰਦੀ ਹੈ ਮੈਸਾਂ ਦੀ ਚੋਰੀ ਨੂੰ ਲੈ ਕੇ, ਉਹਦੇ ਸਬੰਧ 'ਚ ਜਿਹੜੀਆਂ ਮੈਸਾਂ ਤੁਰੀ ਚੋਰੀ ਹੋਈਆਂ ਨੇ, ਉਹਦੇ ਸਬੰਧ 'ਚ ਲਗਭਗ 3:15 ਵਜੇ ਚੋਰ ਮਤਲਬ ਟਰੱਕ ਮੈਸਾਂ ਦਾ ਭਰ ਕੇ ਲੈ ਜਾਂਦੇ ਨੇ। ਇੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਪੁਲਿਸ ਅਧਿਕਾਰੀ, ਜਿਹੜੇ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਇੰਟੈਲੀਜੈਂਸੀਆਂ ਵੀ ਸਾਨੂੰ ਕੀੜੀ ਵੀ ਫਿਰਦੀ ਦੀਂਦੀ ਹੈ, ਉਹਨਾਂ ਨੂੰ ਇੱਥੋਂ ਵੱਡੇ ਵੱਡੇ ਟੈਂਪੂ ਭਰ ਕੇ ਜਿਹੜੇ ਜਾਂਦੇ ਆ, ਉਹ ਕਿੱਥੇ ਜਾਂਦੇ ਆ? ਉਰੇ ਬਾਗਲਾਂ 'ਚ ਉਤਰਦੇ ਆ ਜਾਂ ਯੂਪੀ ਚਲੇ ਜਾਂਦੇ ਆ ਜਾਂ ਹਰਿਆਣੇ 'ਚ ਜਾਂਦੇ ਆ, ਉਹਨਾਂ ਦਾ ਇਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ।
ਫਿਰ ਇਹ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹਿਣਾ ਤੁਹਾਡਾ?
ਵੱਡਾ ਇਹ ਪ੍ਰਦਰਸ਼ਨ ਸਾਡਾ ਲਗਾਤਾਰ ਜਾਰੀ ਰਹੂਗਾ ਜਦੋਂ ਤੱਕ ਕੋਈ ਇਹਦਾ ਹੱਲ ਨਹੀਂ ਲੱਭਦਾ। ਪਹਿਲਾਂ ਲੌਂਗੋਵਾਲ ਵੀ ਰੱਖਿਆ ਸੀ ਪ੍ਰਦਰਸ਼ਨ, ਇਹ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਪੰਜਾਬ ਦੇ ਜੋਗਿੰਦਰ ਸਿੰਘ ਨੇ ਕਹਿ ਕੇ ਪ੍ਰੋਗਰਾਮ ਰਖਾਇਆ। ਇਹ ਸਾਰਾ ਪ੍ਰਸ਼ਾਸਨ ਦੇ ਨੱਕ ਥੱਲੇ ਮਤਲਬ ਗੱਲਾਂ ਹੁੰਦੀਆਂ ਨੇ।
ਚੋਰੀਆਂ ਨੂੰ ਲੈ ਕੇ ਹੋ ਰਿਹਾ ਸਾਰਾ?
ਚੋਰੀਆਂ ਨੂੰ ਲੈ ਕੇ। ਚੋਰੀਆਂ ਮੈਸਾਂ ਦੀਆਂ ਨੇ, ਚਲੋ ਟਰਾਂਸਫਾਰਮਾਂ ਦੀਆਂ ਚੋਰੀਆਂ ਵਾਸਤੇ ਤਾਂ ਫਿਰ ਵੀ ਕਿਸਾਨ ਹਜੇ ਜਰੀ ਜਾਂਦੇ, ਤੇ ਇਹਦਾ ਵੱਡਾ ਨੁਕਸਾਨ ਹੈ। 5 ਮੈਸਾਂ ਚੋਰੀ ਹੋਈਆਂ ਨੇ ਇੱਕ ਪਰਿਵਾਰ ਦੀਆਂ, ਇੱਕ ਪਰਿਵਾਰ ਦੀਆਂ 2 ਹੋਈਆਂ ਨੇ। ਜੇ ਪੁਲਿਸ ਪ੍ਰਸ਼ਾਸਨ ਨੂੰ ਲਿਖਾਉਣ ਆਏ ਨੇ, ਪੁਲਿਸ ਪ੍ਰਸ਼ਾਸਨ ਅਧਿਕਾਰੀ ਲਿਖਣ ਵੇਲੇ ਇਹ ਗੱਲ ਕਹਿ ਰਿਹਾ, ਵੱਡੀ ਹੈਰਾਨਗੀ ਦੀ ਗੱਲ ਹੈ, ਸ਼ਰਮ ਦੀ ਗੱਲ ਹੈ। ਉਹ ਕਹਿੰਦਾ ਮੇਰੀ ਝੋਟੀ 80,000 ਦੀ ਹੈ। ਪੁਲਿਸ ਅਫਸਰ ਜਿਹੜਾ ਇੱਥੇ ਲਿਖਦਾ ਹੈ, ਉਹ ਮੁਨਸ਼ੀ ਦੀ ਜਾਂ ਹੌਲਦਾਰ ਦੀ, ਉਹ ਕਹਿੰਦਾ 85,000 ਦੀ ਤਾਂ ਮੈਸ ਹੀ ਨਹੀਂ ਹੋ ਸਕਦੀ, 40,000 ਦੀ ਲਿਖਾਓ ਜੀ। ਇਹਨਾਂ ਨੂੰ ਕੀ ਮਤਲਬ ਇਹ ਕਿ ਸਵਾਲੀਆ ਨਿਸ਼ਾਨ ਨਹੀਂ ਉੱਠਦੇ ਇਹਨਾਂ ਤੇ?
ਸਾਡੇ ਪੈਟਰੋਲ ਖਰਚੇ ਨਹੀਂ ਨਿਕਲਦੇ ਕਹਿੰਦੇ ਜੀ।
ਇਸ ਨੂੰ ਲੈ ਕੇ ਪ੍ਰਦਰਸ਼ਨ ਫਿਰ ਤੁਹਾਡਾ ਜਾਰੀ ਰਹਿਣਾ ਚਾਹੀਦਾ।
ਪ੍ਰਦਰਸ਼ਨ ਜਾਰੀ ਰਹੂਗਾ ਜੀ ਸਰ।
ਅੱਜ ਜਿਹੜਾ ਅਸੀਂ ਇੱਥੇ ਧਰਨਾ ਲਾ ਰਹੇ ਹਾਂ, ਕਿਉਂਕਿ ਚੋਰੀਆਂ ਦੇ ਸਬੰਧ ਦੇ ਵਿੱਚ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਉਹ ਸੁੱਤਾ ਪਿਆ ਹੈ। ਜਿਹੜਾ ਪ੍ਰਸ਼ਾਸਨ ਉਸ ਕਿਸਾਨ ਦੀ ਕੀਮਤ ਨੂੰ ਨਹੀਂ ਮੰਨ ਰਿਹਾ, ਆਪ ਨਿਰਧਾਰਤ ਕਰ ਰਿਹਾ ਉਹਦੀ ਕੀਮਤ, ਉਹਦੀ ਮੱਝ ਦੀ ਕੀਮਤ ਹੈ। ਜੇ ਉਹ 80,000 ਕਹਿੰਦਾ ਤਾਂ ਪ੍ਰਸ਼ਾਸਨ ਦੇ ਇੱਥੇ ਰਿਪੋਰਟ ਲਿਖਣ ਵੇਲੇ ਕਹਿ ਰਹੇ ਨੇ, ਕਹਿੰਦੇ ਜੀ 40,000 ਰੁਪਈਆ ਲਿਖਿਆ, ਉਹ ਵੱਧ ਨਾ ਲਿਖਿਓ।
ਤੁਸੀਂ ਕੀ ਚਾਹੁੰਦੇ ਹੋ ਜੀ?
ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇਹ ਇਸ ਤਰ੍ਹਾਂ ਸਰੇਆਮ ਚੋਰੀਆਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਟਰਾਂਸਫਾਰਮ ਖੋਲ੍ਹੇ ਜਾ ਰਹੇ ਨੇ, ਇਹਦੇ ਸੰਬੰਧ ਦੇ ਵਿੱਚ ਪ੍ਰਸ਼ਾਸਨ ਨੂੰ ਰਿਪੋਰਟ ਤਿਆਰ ਕਰਨੀ ਚਾਹੀਦੀ ਆ। ਉਹਨਾਂ
ਅੱਜ ਅਸੀਂ ਭਵਾਨੀਗੜ੍ਹ ਥਾਣੇ ਅੱਗੇ ਜਿਹੜਾ ਬਲਾਕ ਭਵਾਨੀਗੜ੍ਹ ਵੱਲੋਂ ਧਰਨਾ ਦੇ ਰਹੇ ਹਾਂ, ਕਿਉਂਕਿ ਚੋਰੀ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਦਿਨੋਂ ਦਿਨ ਵੱਧ ਰਹੀਆਂ ਨੇ। ਇੱਥੋਂ ਦੇ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਢਿੱਲੀ ਕਾਰਵਾਈ ਆ। ਹੈਰਾਨੀ ਦੀ ਗੱਲ ਉਦੋਂ ਆਉਂਦੀ ਆ ਜਦੋਂ ਤੁਰੀ ਪਿੰਡ ਦੇ ਵਿੱਚ 7 ਮੱਝਾਂ ਚੋਰੀ ਹੋ ਜਾਂਦੀਆਂ ਨੇ। ਪਿੰਡ ਦੇ ਵਿੱਚੋਂ ਫੋਨ ਕਰਦੇ ਨੇ ਕਿਸਾਨ ਵੀ ਸਾਡੀਆਂ ਮੱਝਾਂ ਚੋਰੀ ਹੋ ਗਈਆਂ, ਪ੍ਰਸ਼ਾਸਨ ਨਹੀਂ ਜਾਂਦਾ ਉੱਥੇ। 12 ਘੰਟਿਆਂ ਬਾਅਦ ਪੁਲਿਸ ਦੇ 2 ਮੁਲਾਜ਼ਮ ਜਾਂਦੇ ਨੇ। ਇੱਥੋਂ ਕੀ ਸਿੱਧ ਹੁੰਦਾ ਇਸ ਗੱਲ ਦੇ ਉੱਤੋਂ ਕਿ ਪ੍ਰਸ਼ਾਸਨ ਦੀ ਮਿਲੀ ਭੁਗਤ ਆ, ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਹੈ। ਇਸ ਦੇ ਕਿ ਕਿਸਾਨ ਜਿਹੜੇ ਉਹ ਕਰਜ਼ਾਈ ਨੇ, ਕਰਜ਼ੇ ਦੇ ਮਾਰੇ ਪਹਿਲਾਂ ਹੀ ਕਰਜ਼ਾਈ ਨੇ।
ਤੁਸੀਂ ਕੀ ਚਾਹੁੰਦੇ ਹੋ ਹੁਣ ਜੀ?
ਅਸੀਂ ਇਹ ਚਾਹੁੰਦੇ ਹਾਂ ਕਿ ਉਹਨਾਂ ਤੇ ਜਿਹੜਾ ਉਹਨਾਂ ਦਾ ਖੁਰਾਕ ਖੋਜ ਕੱਢਿਆ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਆ ਚੋਰਾਂ ਤੇ ਉਹ ਕੀਤੀ ਜਾਵੇ। ਇਹ ਸੰਘਰਸ਼ ਆ ਜਿਹੜਾ, ਜੇਕਰ ਪ੍ਰਸ਼ਾਸਨ ਇਹਨੂੰ ਗੰਭੀਰਤਾ ਨਾਲ ਨਹੀਂ ਲਊਗਾ ਤਾਂ ਆਉਣ ਵਾਲੇ ਦਿਨਾਂ 'ਚ ਇਹ ਜ਼ਿਲ੍ਹਾ ਪੱਧਰਾ ਤੇ ਪੰਜਾਬ ਪੱਧਰਾ ਇਹਨੂੰ ਸਾਰੇ ਪੰਜਾਬ 'ਚ ਲੈ ਕੇ ਜਾਵਾਂਗੇ ਤੇ ਸਰਕਾਰ ਦੀ ਮਜਬੂਰੀ ਬਣਾਵਾਂਗੇ ਕਿ ਇਹ ਚੋਰੀਆਂ ਨੇ ਜਿਹੜੀਆਂ, ਘਟਨਾਵਾਂ ਨੇ ਜਿਹੜੀਆਂ, ਉਹਨਾਂ ਤੇ ਕੋਈ ਨੱਥ ਪਾਈ ਜਾ ਸਕੇ।
ਹਾਂਜੀ, ਦੇਖੋ, ਮੇਨ ਇਹਨਾਂ ਵੱਲੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਵੀ ਜਿਹੜੀ ਪੁਲਿਸ ਹੈ ਉਹ ਕੋਈ ਕੰਮ ਕਾਰਵਾਈ ਨਹੀਂ ਕਰ ਰਹੀ ਹੈਗੀ। ਦੇਖੋ, ਇੱਥੇ ਦੱਸਣਯੋਗ ਹੈ ਕਿ ਜਿਹੜੀਆਂ ਪਹਿਲਾਂ 23 ਤਰੀਕ ਨੂੰ ਮੱਝਾਂ ਚੋਰੀ ਹੋਈਆਂ ਸੀਗੀਆਂ ਜੀ ਪਿੰਡ ਝਨੇੜੀ ਵਿਖੇ ਜੀ, ਉਸ ਦੇ ਰਿਗਾਰਡਿੰਗ ਸਰ FIR 17 ਜਿਹੜੀ ਹੈਗੀ ਥਾਣਾ ਭਵਾਨੀਗੜ੍ਹ 'ਚ ਦਰਜ ਕੀਤੀ ਗਈ ਹੈ ਜੀ। ਉਸ ਤੋਂ ਬਾਅਦ ਜਿਹੜੀਆਂ ਤੁਰੀ ਮੱਝਾਂ ਚੋਰੀ ਹੋਈਆਂ ਨੇ 2 ਤਰੀਕ ਨੂੰ ਜੀ, ਠੀਕ ਹੈ ਜੀ, ਉਹ 26 ਨੰਬਰ FIR ਦਰਜ ਕੀਤੀ ਗਈ ਹੈ ਜੀ। ਤੇ ਜਿਹੜੇ ਟਰਾਂਸਫਾਰਮਰਾਂ ਦੀ ਇਹ ਗੱਲ ਕਰਦੇ ਨੇ, ਟਰਾਂਸਫਾਰਮਰ ਚੋਰੀ ਹੋਏ ਨੇ ਪਿੰਡ ਆਲੋ ਅਰਖ ਤੋਂ ਜੀ, ਉਹ ਕੱਲ FIR number 29 ਦਰਜ ਕੀਤੀ ਗਈ ਹੈ ਜੀ। ਠੀਕ ਹੈ, ਇਹੀ ਜੀ ਕੋਈ ਗੱਲ ਨਹੀਂ ਸਰ ਕਿ ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈਗੀ। ਠੀਕ ਹੈ, ਪੁਲਿਸ ਕਾਰਵਾਈ ਕਰ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਟੈਕਨੀਕਲ ਤੌਰ ਤੇ ਜਿਹੜੀ ਮੀਨਸ ਇਨਵੈਸਟੀਗੇਸ਼ਨ ਹੈ ਉਹ ਵੀ ਕੀਤੀ ਜਾ ਰਹੀ ਹੈ।